ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜਾ ਕਿ ਮੁੱਖ ਮੰਤਰੀ ਦੇ ਬੈਗ ਨੂੰ ਲੈ ਕੇ ਬਹੁਤ ਵੱਡੀ ਚਰਚਾ ਚੱਲੀ ਔਰ ਇਸ ਮੁੱਦੇ ਪ੍ਰਤੀ ਮੈਂ ਸਵੇਰ ਵੀ ਜਿਹੜੀ ਕਿ ਇੱਕ ਵੀਡੀਓ ਅਪਲੋਡ ਕੀਤੀ ਹੈ। ਯਾਨੀ ਪੰਜਾਬ ਭਰ ਦੇ ਲੋਕਾਂ ਨੂੰ, ਬਹੁਤ ਸਾਰੇ ਸਾਡੇ ਨੱਬੇ ਪਰਸੈਂਟ ਲੋਕਾਂ ਨੂੰ ਕਹਿ ਸਕਦੇ ਹਾਂ, ਇਹੋ ਹੀ ਲੱਗ ਰਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਈ ਆਮ ਖਾਸ ਜਿਹੀ ਚੀਜ਼ ਲੈ ਕੇ ਗਏ ਹੋਣਗੇ ਔਰ ਮਾਮਲਾ ਠੰਡਾ ਪੈ ਜਾਣਾ। ਬਲਕਿ ਹੁਣ ਇੱਥੇ ਮਾਮਲਾ ਠੰਡਾ ਨਹੀਂ, ਇਹ ਜਿਹੜਾ ਮਾਮਲਾ ਨਾ ਵੱਡੇ ਬਾਦਲ ਯਾਨੀ ਪ੍ਰਕਾਸ਼ ਸਿੰਘ ਬਾਦਲ ਤੱਕ ਪਹੁੰਚੂਗਾ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ, ਉਹ ਸਰਕਾਰ ਦੇ ਹੁੰਦਿਆਂ ਦਾ ਜਿਹੜਾ ਕਿ ਇੱਕ ਮਾਮਲਾ ਸਾਹਮਣੇ ਆ ਗਿਆ। ਸਵੇਰੇ ਵੀ ਮੈਂ ਇੱਕ ਗੱਲ ਉਹਦੇ ਵਿੱਚ ਵੀਡੀਓ ਦੇ ਅੰਦਰ ਧਰੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਅਸਲੀ ਸੱਚ ਹੈ ਜਿਹੜਾ ਉਹ ਸਾਹਮਣੇ ਲਿਆਂਦਾ ਜਾਵੇ। ਜਿਹੜੀ ਹੁਣ ਗੱਲ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਇੱਕ ਬਹੁਤ ਵੱਡਾ ਮਾਮਲਾ, ਬਹੁਤ ਵੱਡਾ, ਛੋਟਾ ਮੋਟਾ ਵੀ ਨਹੀਂ ਹੈ, ਕਿਉਂਕਿ ਪਹਿਲਾਂ ਤਾਂ ਗੱਲ ਚੱਲ ਰਹੀ ਸੀ ਤਿੰਨ ਸੌ ਅਠਾਈ ਸਰੂਪਾਂ ਦੀ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ ਗੁਰੂ ਸਾਹਿਬ ਦੇ, ਔਰ ਹੁਣ ਇਹ ਮਾਮਲਾ ਉਸ ਤੋਂ ਵੀ ਪੇਚੀਦਾ ਹੋ ਚੁੱਕਿਆ ਹੈ ਔਰ ਉਸ ਤੋਂ ਵੀ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਉਹ ਸਵਰਗਵਾਸ ਹੋ ਚੁੱਕੇ, ਉਹ ਤਾਂ ਹੈ ਨਹੀਂ, ਪਰ ਇਹਦਾ ਹਿਸਾਬ ਸੁਖਬੀਰ ਸਿੰਘ ਬਾਦਲ ਦੇਣਗੇ, ਕਿਉਂਕਿ ਜਿਹੜੀ ਖਬਰ ਨੇ ਅਸਲ ਦੇ ਵਿੱਚ ਤਾਂ ਤਰਥੱਲੀ ਮਚਾਈ ਹੈ ਨਾ ਪੰਜਾਬ ਦੇ ਅੰਦਰ, ਔਰ ਹੁਣ ਪੰਜਾਬ ਦੇ ਅੰਦਰ ਇਸ ਬਹੁਤ ਵੱਡੇ ਮਾਮਲੇ ਦੇ ਨਾਲ ਇੱਕ ਬਹੁਤ ਵੱਡੀ ਨਾਲ ਤਰਥੱਲੀ ਵੀ ਮਚੂਗੀ, ਕਿਉਂਕਿ ਤਰਥੱਲੀ ਮਚਣੀ ਤਾਂ ਤੈਅ ਆ। ਪਹਿਲਾਂ ਤਾਂ ਜੀ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਚੱਲ ਰਿਹਾ ਸੀ, ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਉਸ ਵਕਤ ਦੇ ਅੰਦਰ ਜਦੋਂ ਗੁਰੂ ਸਾਹਿਬ ਨੂੰ ਸਭ ਤੋਂ ਵੱਡੀ ਠੇਸ ਪਹੁੰਚਾਈ ਗਈ ਔਰ ਇੰਦਰਾ ਗਾਂਧੀ ਵੀ ਇਸ ਮਾਮਲੇ ਦੇ ਅੰਦਰ ਯਾਨੀ ਉਸ ਵਕਤ ਤੋਂ ਸ਼ਾਮਲ ਸਨ। ਇਹ ਗੱਲ ਮੈਂ ਸੁਬਾਹ ਵਾਲੀ ਵੀਡੀਓ ਦੇ ਅੰਦਰ ਵੀ ਰਿਕਾਰਡ ਕੀਤੀ ਹੈ। ਉਸ ਵਕਤ ਇੰਦਰਾ ਗਾਂਧੀ ਉਸ ਮਾਮਲੇ ਦੇ ਅੰਦਰ ਓਨੀ ਭਾਗੀਦਾਰ ਉਹ ਵੀ ਹੈ, ਕਿਉਂਕਿ ਜਦੋਂ ਅਕਾਲ ਤਖਤ ਤੇ ਅਟੈਕ ਹੁੰਦਾ ਉੱਨੀ ਸੌ ਚੁਰਾਸੀ ਦੇ ਅੰਦਰ, ਉਸ ਟਾਈਮ ਦੇ ਵਿੱਚ ਬਹੁਤ ਵੱਡੀ ਬੇਅਦਬੀ ਗੁਰੂ ਦੀ ਹੋ ਚੁੱਕੀ ਹੈ। ਤਾਂ ਤੁਸੀਂ ਕਹੋਗੇ ਕਿ ਕਿਹੜੀ ਬੇਅਦਬੀ ਦੀ ਗੱਲ ਕਰ ਰਿਹਾ ਮੈਂ? ਇਹ ਬਰਗਾੜੀ ਵਾਲੇ ਕਾਂਡ, ਬਹਿਬਲ ਕਲਾਂ ਵਾਲੇ ਕਾਂਡਾਂ ਦੀ ਗੱਲ ਨਹੀਂ, ਉਹ ਤਾਂ ਸਾਰਾ ਪੰਜਾਬ ਹੀ ਜਾਣਦਾ। ਪਰ ਜਿਹੜੇ ਭਾਈ ਚੌਦਾਂ ਹੁਕਮਨਾਮੇ, ਚੌਦਾਂ ਹੁਕਮਨਾਮੇ ਨੇ ਗੁਰੂ ਸਾਹਿਬ ਦੇ, ਔਰ ਦੂਜੇ ਪਾਸੇ ਇੱਕ ਸੁਨਹਿਰੀ ਪੋਥੀ ਹੈ ਜਿਹੜੀ ਗੁਰੂ ਦੇ ਹੱਥਾਂ ਦੇ ਨਾਲ ਲਿਖੀ ਹੋਈ ਹੈ, ਉਹ ਉਹਦੇ ਵਿੱਚ ਗਾਇਬ ਹੋਈ ਹੈ। ਤੇ ਹੁਣ ਤੁਹਾਨੂੰ ਮੈਂ ਦੱਸੂਗਾ ਕਿ ਗਾਇਬ ਕਿਵੇਂ ਹੋਈ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਤੋਸ਼ਾਖਾਨੇ ਦੇ ਵਿੱਚੋਂ ਬਹੁਤ ਜ਼ਿਆਦਾ ਕਹਿ ਸਕਦੇ ਵੱਡੀ ਮਾਤਰਾ ਦੇ ਵਿੱਚ ਹੀਰੇ ਗਾਇਬ ਕਰ ਦਿੱਤੇ ਗਏ ਨੇ।
ਪਰ ਹੁਣ ਭਗਵੰਤ ਮਾਨ ਜਿਹੜਾ ਚਿੱਠਾ ਲੈ ਕੇ ਪਹੁੰਚਿਆ, ਇਹਨਾਂ ਸਾਰੇ ਗੱਲਾਂ ਦਾ ਹੁਣ ਜਵਾਬ ਕੌਣ ਦੇਊਗਾ? ਕਿਉਂਕਿ ਸਰਕਾਰ ਤਾਂ ਅਕਾਲੀਆਂ ਦੀ ਸੀ। ਸੁਖਬੀਰ ਸਿੰਘ ਬਾਦਲ ਅੱਜ ਕੱਲ ਆਪਣੀ ਸਰਕਾਰ ਬਣਾਉਣ ਤੇ ਲੱਗੇ ਨੇ, ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ। ਹਰ ਪਾਸੇ ਹਰ ਸਟੇਜ ਦੇ ਉੱਤੇ, ਮਾਘੀ ਮੇਲੇ ਦੇ ਉੱਤੇ ਵੀ ਦੇਖੋਗੇ, ਉਹਨਾਂ ਦਾ ਇੱਕੋ ਹੀ ਸਿਰਫ ਬਿਆਨ ਸੀ, ਕੋਈ ਪੰਜਾਬ ਦਾ ਮੁੱਦਾ ਨਹੀਂ ਹੈ, ਕਿਉਂਕਿ ਪੰਜਾਬ ਦੇ ਲੋਕ ਅਕਸਰ ਇਹਨਾਂ ਨੂੰ ਜਾਣ ਗਏ ਆ। ਉਹ ਕਹਿੰਦੇ ਨੇ ਸਾਡੀ ਪੰਜਾਬ ਦੇ ਅੰਦਰ ਸਰਕਾਰ ਬਣਾ ਦਿਓ। ਮਸਲਾ ਕੀ ਹੈ ਸਾਰਾ ਸਰਕਾਰ ਬਣਾਉਣ ਦਾ? ਕਿ ਅਸੀਂ ਪੰਜਾਬ ਦੇ ਉਹਨਾਂ ਅਫਸਰਾਂ ਤੋਂ ਔਰ ਉਹਨਾਂ ਲੋਕਾਂ ਤੋਂ ਬਦਲੇ ਲਵਾਂਗੇ ਜਿਨ੍ਹਾਂ ਨੇ ਸਾਡਾ ਮਜੀਠੀਆ ਚੱਕ ਲਿਆ ਔਰ ਸਾਡੇ ਉੱਤੇ ਬੇਅਦਬੀ ਦੇ ਦੋਸ਼ ਲਾਈ ਜਾਂਦੇ ਨੇ ਔਰ ਸਾਡਾ ਜਿਹੜਾ ਕਿ ਪੋਲ ਖੋਲ੍ਹਣ ਦਾ ਕੰਮ ਕਰ ਰਹੇ ਨੇ। ਉਹਨਾਂ ਦੇ ਵਿੱਚੋਂ ਚਾਹੇ ਤਾਂ ਮੁੱਖ ਮੰਤਰੀ ਹੋਵੇ, ਚਾਹੇ ਵੱਡੇ ਅਫਸਰ ਹੋਣ, ਇਹ ਗੱਲਾਂ ਨੂੰ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਉਛਾਲਿਆ ਜਾ ਰਿਹਾ ਕਿ ਬੇਅਦਬੀ ਬਾਦਲਾਂ ਨੇ ਕੀਤੀ ਹੈ। ਬਹੁਤ ਸਾਰੀ ਸਿੱਖ ਕੌਮ ਜਿਹੜੀ ਕਿ ਮੁੱਖ ਮੰਤਰੀ ਦੇ ਸਮਰਥਨ ਦੇ ਵਿੱਚ ਆ ਗਈ ਹੈ ਨਾ, ਐਸੇ ਕਰਕੇ ਚਰਚਾ ਚੱਲ ਰਹੀ ਸੀ, ਕਹਿੰਦੇ ਕਾਲੇ ਬੈਗ ਦੇ ਅੰਦਰ ਐਸਾ ਕੀ ਹੈ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਤੱਕ, ਪ੍ਰਕਾਸ਼ ਸਿੰਘ ਬਾਦਲ ਤੱਕ ਉਹ ਪੁਰਾਣੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹ ਵੀ ਇਸ ਗੱਲ ਨੂੰ ਭਲੀ ਭਾਂਤੀ ਜਾਣ ਚੁੱਕੇ ਨੇ ਕਿ ਮਾਮਲਾ ਦਰਅਸਲ ਦੇ ਵਿੱਚ ਗੜਬੜ ਹੈ, ਕਿਉਂਕਿ ਖੁਦ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਸੀ ਬਾਦਲਾਂ ਵਿਰੁੱਧ। ਇਸੇ ਕਰਕੇ ਤਾਂ ਮੈਂ ਤੁਹਾਨੂੰ ਉਹ ਬਿਆਨ ਸੁਣਾ ਕੇ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਕੁਲਦੀਪ ਸਿੰਘ ਗੜਗੱਜ ਦੀ ਸੁਖਬੀਰ ਸਿੰਘ ਬਾਦਲ ਛੁੱਟੀ ਕਰਨਗੇ। ਪਰ ਚਰਚਾ ਤਾਂ ਦੀ ਚੱਲ ਵੀ ਪਈ ਹੈ ਪੰਜਾਬ ਦੇ ਵਿੱਚ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਹੈ ਨਾ, ਉਹ ਦਰਅਸਲ ਦੇ ਵਿੱਚ ਜਥੇਦਾਰ ਭਾਲਣ ਤੇ ਲੱਗੇ ਨੇ ਕਿ ਸਾਡਾ ਜਥੇਦਾਰ ਬਦਲਿਆ ਜਾਵੇ, ਕਿਤੇ ਇਹ ਨਾ ਹੋਵੇ ਮੁੱਖ ਮੰਤਰੀ ਦੀ ਜਿਹੜੀ ਰਣਨੀਤੀ ਹੈ ਉਹਦੇ ਵਿੱਚ ਇਹ ਸਾਰੇ ਫਸਣਗੇ। ਕਿਉਂਕਿ ਲੱਗਦਾ ਸੀ ਲੋਕਾਂ ਨੂੰ ਕਿ ਮੁੱਖ ਮੰਤਰੀ ਨਰਮ ਜਿਹਾ ਪੈ ਗਿਆ, ਪਰ ਭਾਈ ਨਰਮ ਨਹੀਂ, ਉਹ ਗੁਰੂ ਦਾ ਸਥਾਨ ਆ, ਉੱਥੇ ਜਾ ਕੇ ਸਾਰੇ ਹੀ ਨਰਮ ਪੈ ਜਾਂਦੇ ਨੇ। ਪਰ ਇੱਕ ਪਾਸੇ ਗੜਗੱਜ ਦਾ ਬਿਹੇਵੀਅਰ ਦੇਖਿਆ ਤੁਸੀਂ, ਜਿਹੜਾ ਮੁੱਖ ਮੰਤਰੀ ਨੂੰ ਐ ਉਂਗਲਾਂ ਦਿਖਾ ਦਿਖਾ ਕੇ ਗੱਲ ਕਰਦਾ ਸੀ, ਉਹੀ ਕੁਲਦੀਪ ਸਿੰਘ ਗੜਗੱਜ ਬੜੀ ਸ਼ਾਂਤੀ ਪੂਰਵਕ ਉਹਨਾਂ ਨੇ ਗੱਲਾਂ ਕੀਤੀਆਂ। ਯਾਨੀ ਉਹਨਾਂ ਨੂੰ ਪਤਾ ਚੱਲ ਗਿਆ ਕਿ ਮਾਮਲਾ ਬੜਾ ਗੰਭੀਰ ਹੋਣ ਵਾਲਾ ਤੇ ਮਾਮਲਾ ਲੰਮਾ ਚੱਲੂਗਾ, ਕਿਉਂਕਿ ਇਹ ਆਮ ਖਾਸ ਜਿਹੀ ਗੱਲ ਨਹੀਂ ਹੈ। ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਚੱਲ ਰਹੀ ਹੈ ਨਾ, ਉਹ ਤਾਂ ਦਰਅਸਲ ਦੇ ਵਿੱਚ ਪ੍ਰੈਸ ਦੇ ਜ਼ਰੀਏ ਛਾਪੇ ਹੋਏ ਆ ਉੱਨੀ ਸੌ ਅਠੱਤਰ ਤੋਂ ਲੈ ਕੇ ਅਠਾਨਵੇਂ ਤੱਕ। ਤਾਂ ਜਿਹੜੇ ਗੱਲਾਂ ਮੈਂ ਕਰ ਰਿਹਾ, ਉਹ ਜਿਹੜੇ ਚੌਦਾਂ ਹੁਕਮਨਾਮੇ ਨੇ ਤੇ ਇੱਕ ਗੁਰੂ ਸਾਹਿਬ ਦੀ ਪੋਥੀ ਲਿਖੀ ਹੋਈ ਹੈ ਨਾ ਜਿਹੜੀ, ਉਹ ਭਾਈ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੀ ਹੈ। ਤਾਂ ਜਿਵੇਂ ਜਿਵੇਂ ਕਾਲੇ ਬੈਗ ਦੇ ਪੰਨੇ ਫਰੋਲੇ ਜਾਣਗੇ, ਉਦਾਂ ਉਦਾਂ ਸਾਰਿਆਂ ਦਾ ਚਿੱਠਾ ਖੁੱਲਦਾ ਜਾਊਗਾ।
ਕਿਉਂਕਿ ਕੱਲੀਆਂ ਗੋਲਕਾਂ ਨੂੰ ਲੈ ਕੇ ਜਾਂ ਕੱਲੀ ਐਸਜੀਪੀਸੀ ਨੂੰ ਲੈ ਕੇ ਨਹੀਂ, ਉਹ ਤਾਂ ਨਿਸ਼ਾਨਾ ਹੀ ਸੁਖਬੀਰ ਸਿੰਘ ਬਾਦਲ ਨੂੰ ਬਣਾਈ ਬੈਠੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਿਉਂਕਿ ਉਹਨਾਂ ਨੂੰ ਪਤਾ ਪੰਜਾਬ ਦੇ ਅੰਦਰ ਜਿਹੜੀ ਉਹਨਾਂ ਦੀ ਸਰਕਾਰਾਂ ਦੇ ਅੰਦਰ ਅੱਗ ਲੱਗੀ ਔਰ ਬੇਅਦਬੀਆਂ ਹੋਈਆਂ, ਇਹਨੂੰ ਪੰਜਾਬ ਦਾ ਹਰ ਸਿੱਖ ਨੌਜਵਾਨ ਔਰ ਗੈਰ ਸਿੱਖ ਨੌਜਵਾਨ, ਇੱਥੋਂ ਤੱਕ ਕਿ ਜਿਹੜੇ ਸਾਬਕਾ ਜਥੇਦਾਰ ਉਸੇ ਅਕਾਲ ਤਖਤ ਦੇ, ਉਹ ਵੀ ਕਹਿ ਰਹੇ ਆ, ਕਹਿੰਦੇ ਜੀ ਸਾਰਾ ਕੁਝ ਇਹਨਾਂ ਦੇ ਸਿਰ ਪੈਂਦਾ। ਸੋ ਜਿਹੜੀਆਂ ਹੁਣ ਇਹ ਗੱਲਾਂ ਨੇ ਨਾ, ਇਹ ਹੁਣ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਆਉਂਦੀਆਂ ਜਾਣਗੀਆਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਚੇ ਪੈਰਾਂ ਦੇ ਨਾਲ ਨਹੀਂ ਤੁਰੇ। ਉਹਦੇ ਵਿੱਚ ਉਹਨਾਂ ਨੂੰ ਵੀ ਪਤਾ ਸੀ ਕਿ ਜੇਕਰ ਮੈਂ ਕੋਈ ਤੱਥ ਪੇਸ਼ ਨਾ ਕਰ ਪਾਇਆ ਤਾਂ ਫਿਰ ਮੇਰੀ ਵੀ ਬੇਇੱਜ਼ਤੀ ਹੋਣੀ ਹੈ। ਉਹਦੀ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦਿਆਂ, ਮੁੱਖ ਮੰਤਰੀ ਦੀ ਜਥੇਦਾਰ ਨਾਲ ਕੋਈ ਦੁਸ਼ਮਣੀ ਨਹੀਂ, ਉਹਨੂੰ ਵੀ ਪਤਾ ਕਿ ਇਹ ਤਾਂ ਮੋਹਰਾ ਬਣਾਇਆ ਗਿਆ। ਅਸਲੀਅਤ ਜਿਹੜੀ ਪਿੱਛੇ ਉਹ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਬੰਦੂਕ ਜਿਹੜਾ ਕਿ ਜਥੇਦਾਰ ਦੇ ਮੋਢੇ ਤੇ ਧਰੀ ਸੀ। ਸੁਖਬੀਰ ਸਿੰਘ ਬਾਦਲ ਦਾ ਕਾਲਾ ਚਿੱਠਾ ਤੁਹਾਡੇ ਸਾਹਮਣੇ ਖੁੱਲੂਗਾ, ਕਿਉਂਕਿ ਚੀਕ ਚੀਕ ਕੇ ਲੋਕ ਔਰ ਪੰਜਾਬ ਦੀ ਸਿੱਖ ਕੌਮ ਕਹਿ ਰਹੀ ਹੈ, ਕਹਿੰਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ। ਮਨਦੀਪ ਸਿੰਘ ਮੰਨਾ ਦੀਆਂ ਇੰਟਰਵਿਊਆਂ ਹੋ ਰਹੀਆਂ ਨੇ ਕਈ ਵੱਖ-ਵੱਖ ਚੈਨਲਾਂ ਦੇ ਉੱਤੇ, ਉਹ ਕੀ ਕਹਿੰਦੇ ਆ ਜੀ? ਉਹ ਵੀ ਇਹੀ ਗੱਲ ਕਹਿੰਦੇ ਨੇ, ਕਹਿੰਦੇ ਜਦੋਂ ਵੱਡਾ ਬਾਦਲ ਸੀ, ਉਹਨਾਂ ਦੀ ਸਰਕਾਰ ਰਹੀ ਤੇ ਬਰਗਾੜੀ ਦੇ ਵਿੱਚ ਕਾਂਡ ਹੁੰਦਾ, ਖੁਦ ਸੁਖਬੀਰ ਸਿੰਘ ਬਾਦਲ ਉਸ ਗੱਲ ਨੂੰ ਮੰਨਿਆ ਉਸੇ ਅਕਾਲ ਤਖਤ ਤੇ ਕਿ ਹਾਂ ਅਸੀਂ ਕਰਵਾਈ ਹੈ। ਫਿਰ ਅੱਗੋਂ ਜਥੇਦਾਰ ਪੁੱਛਦਾ, ਕਹਿੰਦਾ ਜਿਹੜੀ ਗੋਲੀ ਚੱਲੀ ਸੀ, ਦੋ ਬੰਦੇ ਮਾਰੇ ਗਏ ਸਿੱਖ ਨੌਜਵਾਨ, ਉਹ ਉਹ ਤੁਹਾਡੀ ਵਜ੍ਹਾ ਨਾਲ ਮਾਰੇ ਗਏ? ਫਿਰ ਕਹਿੰਦਾ ਹਾਂਜੀ, ਉੱਥੇ ਹਾਂਜੀ ਕਿਹਾ ਯਾਨੀ ਹਾਮੀ ਭਰੀ ਹੈ। ਤੇ ਫਿਰ ਜਿਹੜੇ ਦੋਸ਼ ਨੇ ਉਹ ਕਿਉਂ ਨਹੀਂ ਲੱਗਣਗੇ? ਤਾਂ ਲੋਕ ਕਹਿੰਦੇ, ਮਨਦੀਪ ਸਿੰਘ ਮੰਨਾ ਨੇ ਕਿਹਾ, ਕਹਿੰਦਾ ਹੁਣ ਸੁਖਬੀਰ ਬਾਦਲ ਨੂੰ ਤੇ ਬਾਕੀ ਦੇ ਜਿਹੜੇ ਤੁਹਾਡੇ ਦੋਸ਼ੀ ਉਹਨਾਂ ਨੂੰ ਨਾਲ ਤਲਬ ਕਿਉਂ ਨਹੀਂ ਕਰਦੇ? ਕੱਲਾ ਮੁੱਖ ਮੰਤਰੀ ਕਿਉਂ ਦਿਖਦਾ ਬਈ? ਸੋ ਇਹ ਗੱਲਾਂ ਪੰਜਾਬ ਪੱਧਰ ਤੇ ਉੱਤੇ ਚੱਲਣਗੀਆਂ ਕਿ ਜਿਹੜੇ ਹੁਣ ਮਾਮਲੇ ਨੇ ਪੁਰਾਣੇ ਗੁਰੂ ਸਾਹਿਬ ਦੇ ਹੱਥੀਂ ਲਿਖੇ ਹੋਏ ਚੌਦਾਂ ਹੁਕਮਨਾਮਿਆਂ ਨੂੰ ਲੈ ਕੇ, ਔਰ ਇੱਕ ਸੁਨਹਿਰੀ ਪੋਥੀ ਹੈ ਲਿਖੀ ਹੋਈ ਗੁਰੂ ਗੋਬਿੰਦ ਸਿੰਘ ਦੇ ਹੱਥਾਂ ਦੀ ਹੈ, ਕਿ ਉਹ ਮਾਇਨੇ ਨਹੀਂ ਰੱਖਦੀ ਸਾਡੇ ਲਈ। ਔਰ ਦੂਜੇ ਪਾਸੇ ਭਾਈ ਜਿਹੜੇ ਹੀਰੇ ਚੋਰੀ ਹੋਏ ਨੇ ਤੋਸਾਖਾਨੇ ਦੇ ਵਿੱਚੋਂ, ਉਸੇ ਵਕਤ ਹੋਏ ਜਦੋਂ ਬਲੂ ਸਟਾਰ ਹੋਇਆ, ਫਿਰ ਕਹਿੰਦੇ ਜੀ ਇਹ ਤਾਂ ਫੌਜ ਲੈ ਗਈ ਹੈ। ਫੌਜ ਨਹੀਂ, ਹੁਣ ਇੱਥੋਂ ਹੀ ਨਿਕਲਣਗੇ ਐਸਜੀਪੀਸੀ ਦੇ ਅੰਦਰੋਂ। ਇਹਦੀ ਜਦੋਂ ਇਨਕੁਆਇਰੀ ਹੋਊਗੀ ਨਾ, ਉਦੋਂ ਤੁਹਾਡੇ ਸਾਹਮਣੇ ਕੱਲਾ ਕੱਲਾ ਤੱਥ ਆਊਗਾ। ਤੇ ਵੱਡੇ ਵੱਡੇ ਬੁੱਧੀਜੀਵੀ ਇਸ ਗੱਲ ਨੂੰ ਚੀਕ ਚੀਕ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਹਿ ਰਹੇ ਨੇ। ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।